ਤੁਹਾਡੇ ਨਾਲ ਹੀ ਆ ਜੇ 92 ਬਣਾਏ
ਸਾਡੀ ਨੁਮਾਇੰਦਗੀ ਕਰਦੇ ਹੋ ਜੀ ਹਲਕੇ ਦੀ।
ਸਰ, ਮੈਂ ਨੁਮਾਇੰਦਗੀ ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ।
ਦੂਜੀ ਗੱਲ,
ਉਹਦਾ ਦੱਸੋ ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆਹ ਸਾਡੇ ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ। ਹਾਂ, ਜਿਹੜੀ ਇੱਕ ਮਿੰਟ ਸਰ, ਮੈਂ ਮੈਂ ਸਰ ਸਰ, ਮੇਰੀ ਬੇਨਤੀ ਸੁਣ ਬੇਨਤੀ ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਜੀ।
4 ਲੱਖ ਇੱਕ AC, 4 ਸਿਲੰਡਰ, ਸਾਡੇ ਭੱਠੀ ਚੁੱਲ੍ਹਾ, ਸਾਡਾ 6 ਲੱਖ ਅੱਜ ਵੀ ਨਹੀਂ ਥਿਆ ਸਾਨੂੰ।
ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, SHO ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ, ਆਪਾਂ ਵੀਡੀਓ ਖੰਗਾਲ ਲੈਣਾ, ਜਿਹੜਾ ਹੋ ਉਹ ਮੈਂ ਕਰਵਾ ਸਕਦਾ।
ਅੱਜ ਤੱਕ ਦਾ ਜੀ ਗੱਲ ਸੁਣੋ, ਅਸੀਂ ਸ਼ੰਭੂ
ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ MLA ਹੈ, MLA ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਉਹ ਕਰਵਾਓ ਜੀ। ਹਾਂ,
ਹਾਂ, ਉਹ ਕੋਈ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਦਊਂ, ਕੋਈ ਉਹ ਕੋਈ ਗੱਲ ਨਹੀਂ,
ਪਰਚੇ ਜਿਹੜੇ
ਅਸੀਂ BBMB ਤੇ ਕਿਵੇਂ ਜਾਂਦੇ ਸਰ? ਮੇਰਾ ਸਵਾਲ ਤਾਂ ਇਹ ਆ, ਸਾਡੀ ਟਰਾਲੀ ਸਰਕਾਰ ਦੇ ਵਿੱਚ ਜਾ ਕੇ ਟਰਾਲੀ ਦੇ ਵਿੱਚ AC ਵੀ ਲੈ ਗਈ।
ਦੇਖੋ, ਤੁਹਾਡੇ ਭਾਈ, ਜਿਹੜਾ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ
ਗੱਲ ਸਾਡੇ
ਆ ਜਿਹੜੀ ਆ ਗੱਡੀ ਦੀ ਗੱਲ ਰਹੀ।
ਹਰਿਆਣੇ ਚੋਂ ਲਿਆ ਕੇ ਸ਼ੰਭੂ ਪੁਰਾਣੇ ਥਾਣੇ ਚ ਆ ਗਈ ਟਰਾਲੀ।
ਬਾਪੂ ਜੀ। ਹੈ ਖੜੀ ਆ ਟਰਾਲੀ?
ਹੁਣ ਨਹੀਂ ਸਾਨੂੰ ਪਤਾ ਖੜੀ ਆ ਨਾ। ਸਾਡੀ ਕੱਪੜੇ ਧੋਣ ਮਸ਼ੀਨ, ਸਾਡਾ AC, ਸਾਰਾ ਕੁਝ ਸ਼ੰਭੂ ਪੁਰਾਣੇ ਥਾਣੇ ਚ ਆ ਗਈ।
sir, ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਟਰਾਲੀ ਪਹਿਲਾਂ ਹੈ ਕਿਹਦੀ ਮੈਨੂੰ ਇਹ ਦੱਸੋ, ਟਰਾਲੀ ਕਿਹਦੀ ਆ?
ਉਸ ਤੋਂ ਬਾਅਦ ਇਹਨਾਂ ਦੀ ਆ ਟਰਾਲੀ।
ਨਹੀਂ ਯਾਰ, ਇਹ ਨਹੀਂ।
ਇਹ ਆ ਬੰਦੇ ਦੀ ਟਰਾਲੀ ਆ।
ਉਹ ਕਹਿੰਦਾ ਮੇਰੀ ਆ ਯਾਰ।
ਕਿਸਾਨਾਂ ਦੀ ਟਰਾਲੀ ਸਾਡੀ ਆ, ਸਾਡੀ ਜਥੇਬੰਦੀ ਆ।
ਫਿਰ ਹੁਣ ਮੈਨੂੰ ਕੀ ਪਤਾ ਸਕੇ ਭਾਈ, ਉਹ ਕਹਿ ਰਿਹਾ ਮੇਰੀ ਆ, ਗੁਰਦੇਵ ਨੇ
ਨਹੀਂ, ਇਹਦੀ ਆ, ਇਹਦੀ।
ਹਾਂ।
ਮੇਰਾ ਪਿੰਡ ਦਾ ਗੱਡੀ ਮਾਜਰਾ, ਤੁਸੀਂ ਟਰਾਲੀ ਅਮਰੀਕ ਸਿੰਘ ਦੀ।
ਮੈਂ ਨਾਲ ਚੱਲੂੰਗਾ ਤੁਹਾਡੇ। ਸਰ, ਮੈਂ ਨਾਲ ਚੱਲੂੰਗਾ, ਟਰਾਲੀ ਦੇਖ ਕੇ ਜੀਹਤੋਂ ਬਣਵਾਈ ਆ, ਉਹਨੂੰ ਨਾਲ ਲੈ ਕੇ ਚੱਲਾਂ। ਜੇ ਇਹਨਾਂ ਨੇ ਵੈਰੀਫਾਈ ਕਰਤਾ ਮੇਰੇ ਤੋਂ ਬਣੀ ਹੋਈ ਆ ਟਰਾਲੀ, ਮੈਂ ਦਵਾ ਕੇ ਲੈ ਕੇ ਆਉਂ ਜਾਂ ਆਪ ਬਣਵਾ ਕੇ।
ਤੁਸੀਂ ਐਂ ਦੱਸੋ, ਟਰਾਲੀ ਦੀ ਕੋਈ ਆਰਸੀ ਹੁੰਦੀ ਹੈ ਵੀ ਵੈਰੀਫਾਈ ਕਰਾਂਗੇ ਅਸੀਂ?
ਜਿਹੜਾ ਜਿਹੜਾ ਬਣਾਉਂਦਾ ਹੈ, ਉਹਨੂੰ ਤਾਂ ਪਤਾ ਹੀ ਹੁੰਦਾ।
ਫੋਟੋ ਦੇ ਸਕਦੇ ਹਾਂ।
ਤੁਸੀਂ ਨਵੀਂ ਲਈ ਤੀ ਕਿ ਬਣਵਾਈ ਤੀ?
ਅਸੀਂ ਤਾਂ ਚੱਲਦੀ ਲਈ ਦੀ, ਉਹ ਟਰਾਲੀ 2 ਸਾਲ ਚੱਲੀ ਹੋਈ ਲਈ ਹੈ।
ਅੱਛਾ।
ਤੁਹਾਡੇ ਨਾਲ ਹੀ ਆ ਜੇ 92 ਬਣਾਏ।
ਸਾਡੀ ਨੁਮਾਇੰਦਗੀ ਕਰਦੇ ਹੋ ਜੀ ਹਲਕੇ ਦੀ।
ਸਰ, ਮੈਂ ਨੁਮਾਇੰਦਗੀ ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ।
ਦੂਜੀ ਗੱਲ,
ਉਹਦਾ ਦੱਸੋ ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆਹ ਸਾਡੇ ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ। ਹਾਂ, ਜਿਹੜੀ ਇੱਕ ਮਿੰਟ ਸਰ, ਮੈਂ ਮੈਂ ਸਰ ਸਰ, ਮੇਰੀ ਬੇਨਤੀ ਸੁਣ ਬੇਨਤੀ ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਜੀ।
4 ਲੱਖ ਇੱਕ AC, 4 ਸਿਲੰਡਰ, ਸਾਡੇ ਭੱਠੀ ਚੁੱਲ੍ਹਾ, ਸਾਡਾ 6 ਲੱਖ ਅੱਜ ਵੀ ਨਹੀਂ ਥਿਆ ਸਾਨੂੰ।
ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, SHO ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ, ਆਪਾਂ ਵੀਡੀਓ ਖੰਗਾਲ ਲੈਣਾ, ਜਿਹੜਾ ਹੋ ਉਹ ਮੈਂ ਕਰਵਾ ਸਕਦਾ।
ਅੱਜ ਤੱਕ ਦਾ ਜੀ ਗੱਲ ਸੁਣੋ, ਅਸੀਂ ਸ਼ੰਭੂ
ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ MLA ਹੈ, MLA ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਉਹ ਕਰਵਾਓ ਜੀ। ਹਾਂ,
ਹਾਂ, ਉਹ ਕੋਈ ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਦਊਂ, ਕੋਈ ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਰਚੇ ਜਿਹੜੇ
ਅਸੀਂ BBMB ਤੇ ਕਿਵੇਂ ਜਾਂਦੇ ਸਰ? ਮੇਰਾ ਸਵਾਲ ਤਾਂ ਇਹ ਹੈ, ਸਾਡੀ ਟਰਾਲੀ ਸਰਕਾਰ ਲੈ ਕੇ ਜਾ ਕੇ ਟਰਾਲੀ ਦੇ ਵਿੱਚ AC ਵੀ ਲੈ ਕੇ
ਦੇਖੋ, ਤੁਹਾਡੇ ਭਾਈ ਜਿਹੜਾ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ
ਗੱਲ ਸਾਡੇ
ਆ ਜਿਹੜੀ ਆ ਗੱਡੀ ਦੀ ਗੱਲ ਰਹੀ।
ਹਰਿਆਣੇ ਚੋਂ ਲਿਆ ਕੇ ਸ਼ੰਭੂ ਪੁਰਾਣੇ ਥਾਣੇ ਚ ਆ ਗਈ ਟਰਾਲੀ।
ਬਾਪੂ ਜੀ। ਹੈ ਖੜੀ ਆ ਟਰਾਲੀ?
ਹੁਣ ਨਹੀਂ ਸਾਨੂੰ ਪਤਾ ਖੜੀ ਆ ਨਾ ਖੜੀ। ਸਾਡੀ ਕੱਪੜੇ ਧੋਣ ਮਸ਼ੀਨ, ਸਾਡਾ AC, ਸਾਰਾ ਕੁਝ ਪੁਰਾਣੇ ਥਾਣੇ 'ਚ ਆ ਗਈ।
sir, ਮੇਰੀ ਬੇਨਤੀ ਹੈ। ਮੇਰੀ ਬੇਨਤੀ ਹੈ, ਟਰਾਲੀ ਪਹਿਲਾਂ ਹੈ ਕਿਹਦੀ ਮੈਨੂੰ ਇਹ ਦੱਸੋ, ਟਰਾਲੀ ਕਿਹਦੀ ਹੈ?
ਉਸ ਤੋਂ ਬਾਅਦ ਇਹਨਾਂ ਦੀ ਆ ਟਰਾਲੀ।
ਨਹੀਂ ਯਾਰ, ਇਹ ਨਹੀਂ।
ਇਹ ਆ ਬੰਦੇ ਦੀ ਟਰਾਲੀ ਆ।
ਉਹ ਕਹਿੰਦਾ ਮੇਰੀ ਆ ਯਾਰ।
ਕੌਣ
ਟਰਾਲੀ ਸਾਡੀ ਆ, ਸਾਡੀ ਜਥੇਬੰਦੀ ਆ।
ਫਿਰ ਹੁਣ ਮੈਨੂੰ ਕੀ ਪਤਾ ਸਕੇ ਭਾਈ, ਉਹ ਕਹਿ ਰਿਹਾ ਮੇਰੀ ਆ, ਗੁਰਦੇਵ ਨੇ
ਨਹੀਂ, ਇਹਦੀ ਆ, ਇਹਦੀ। ਮੇਰਾ ਪਿੰਡ ਦਾ ਗੱਡੀ ਮਾਜਰਾ।
ਮੈਂ ਨਾਲ ਚੱਲੂੰਗਾ ਤੁਹਾਡੇ।
ਟਰਾਲੀ ਅਮਰੀਕ ਸਿੰਘ ਦੀ।
ਸਰ, ਮੈਂ ਨਾਲ ਚੱਲੂੰਗਾ, ਟਰਾਲੀ ਦੇਖ ਕੇ ਜੀਤੋ ਬਣਵਾਈ ਉਹਨੂੰ ਨਾਲ ਲੈ ਕੇ ਚੱਲਾਂ। ਜੇ ਇਹਨਾਂ ਨੇ ਵੈਰੀਫਾਈ ਕਰਤਾ ਮੇਰੇ ਤੋਂ ਬਣੀ ਹੋਈ ਆ ਟਰਾਲੀ, ਮੈਂ ਦਵਾ ਕੇ ਲੈ ਕੇ ਆਉਂ ਜਾਂ ਆਪ ਬਣਵਾ ਕੇ।
ਤੁਸੀਂ ਐਂ ਦੱਸੋ, ਟਰਾਲੀ ਦੀ ਕੋਈ ਆਰਤੀ ਹੁੰਦੀ ਹੈ ਵੀ ਉਹਨੂੰ ਵੈਰੀਫਾਈ ਕਰਾਂਗੇ ਜੀ?
ਜਿਹੜਾ ਜਿਹੜਾ ਬਣਾਉਂਦਾ ਉਹਨੂੰ ਤਾਂ ਪਤਾ ਹੀ ਹੁੰਦਾ।
ਫੋਟੋ ਦੇ ਸਕਦੇ ਹਾਂ।
ਤੁਸੀਂ ਨਵੀਂ ਲਈ ਤੇ ਬਣਵਾਈ ਦੀ?
ਅਸੀਂ ਤਾਂ ਚੱਲਦੀ ਲਈ ਦੀ, ਉਹ ਟਰਾਲੀ 2 ਸਾਲ ਚੱਲੀ ਹੋਈ ਲਈ ਹੈ।
ਅੱਛਾ।